ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਹੁਣੇ ਹੁਣੇ ਸਿੱਖਿਆ ਵਿਭਾਗ ਵੱਲੋਂ ਇੱਕ ਜਿਹੜਾ ਪੱਤਰ ਜਾਰੀ ਹੋਇਆ ਹੈ। ਸਿੱਖਿਆ ਵਿਭਾਗ ਦੇ ਵਿੱਚ ਨਵੀਆਂ ਜਿਹੜੀਆਂ ਰਿਕੁਆਇਰਮੈਂਟਸ, ਸੌਰੀ, ਰਿਕਰੂਟਮੈਂਟਸ ਜਿਹੜੀਆਂ ਉਹ ਆਈਆਂ ਨੇ, ਠੀਕ ਹੈ ਜੀ। NTT/PRIMARY/TGT ਤੇ PGT, ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਪੰਜਾਬ NTT/PRIMARY/TGT/PGT recruitment 2025, Waqf board ਵੱਲੋਂ ਅਧਿਆਪਕਾਂ ਦੀ ਭਰਤੀ ਲਈ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਸੋ ਨਵੀਂ ਨਵੀਂ ਭਰਤੀ ਜਿਹੜੀ ਹੁਣੇ ਨੋਟੀਫਿਕੇਸ਼ਨ ਆਇਆ। The Punjab Waqf Board under the Departments of Home Affairs and Justice, Government of Punjab has announced a recruitment drive for the various teaching and non teaching post. So teaching ਦੀ ਵੀ ਹੈ ਤੇ ਦੋਸਤੋ, ਨਾਨ ਟੀਚਿੰਗ ਦੀਆਂ ਪੋਸਟਾਂ ਵਾਸਤੇ ਵੀ ਜਿਹੜੇ ਉਹ ਨੋਟੀਫਿਕੇਸ਼ਨ ਆਇਆ। ਪਬਲਿਸ਼ ਔਨ ਜਿਹੜੀ ਹੈਗੀ ਆ ਉਹ ਟ੍ਰਿਬਿਊਨ ਦੇ ਵਿੱਚ ਵੀ ਹੋਈ ਹੈ। ਤਾਂ ਮਤਲਬ ਤਕਰੀਬਨ ਸਾਰਿਆਂ ਦੇ ਵਿੱਚ ਹੀ ਜਿਹੜੀਆਂ ਵੈਕੈਂਸੀਆਂ ਦੀ ਜਿਹੜੀ ਮੰਗ ਉਹ ਰੱਖੀ ਗਈ ਹੈ। ਤਾਂ ਵੈਕੈਂਸੀ ਡਿਟੇਲ ਜੇਕਰ ਆਪਾਂ ਗੱਲ ਕਰ ਲਈਏ ਤਾਂ ਦੋਸਤੋ, NTT ਦੀਆਂ ਜਿਹੜੀਆਂ ਪੰਜ ਪੋਸਟਾਂ ਉਹ ਆਈਆਂ ਨੇ। ਇਸਲਾਮਿਕ ਸੀਨੀਅਰ ਸੈਕੰਡਰੀ ਮਲੇਰਕੋਟਲਾ ਦੇ ਵਿੱਚ ਹੈ, ਇਸਲਾਮ ਹਾਈ ਸਕੂਲ ਰੋਹੀਰਾ ਤੇ ਉਸ ਤੋਂ ਬਾਅਦ ਪਬਲਿਕ ਸਕੂਲ ਲੁਧਿਆਣਾ ਦੇ ਵਿੱਚ। ਜੇਕਰ ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ senior secondary marks 50% and second class diploma nursery teacher education ਜਿਹੜੀ ECD 2 year ਦਾ ਤੁਹਾਡਾ NTT ਦਾ ਕੋਰਸ ਉਹ ਕੀਤਾ ਜਾਣਾ ਹੋ ਜਾਂਦਾ ਤੇ 50% ਨੰਬਰ ਜਿਹੜੇ ਤੁਹਾਡੇ ਉਹ ਪਲੱਸ 2 ਦੇ ਵਿੱਚ ਹੋਣੇ ਚਾਹੀਦੇ। ਇਸ ਵਾਰ ਜੇ ਪ੍ਰਾਇਮਰੀ ਟੀਚਰ ਦੀ ਗੱਲ ਕਰ ਲਈਏ, 13 ਪੋਸਟਾਂ ਪ੍ਰਾਇਮਰੀ ਟੀਚਰ ਦੀਆਂ ਜੀ, ਠੀਕ ਹੈ ਜੀ। ਮਲੇਰਕੋਟਲਾ ਦੇ ਵਿੱਚ ਜਿਹੜਾ ਹਾਈ ਸਕੂਲ ਲੁਧਿਆਣਾ ਤੇ ਜਿਹੜਾ ਹੈਗਾ ਮੰਝੌਲੀ ਖੁਰਦ, ਮਤਲਬ ਤਕਰੀਬਨ ਜਿਹੜੀ ਹੈ ਮਲੇਰਕੋਟਲਾ ਦੇ ਨੇੜੇ ਤੇੜੇ ਜਾਂ ਹੋਰ ਲਾਗੇ ਹੀ ਇਹ ਪੋਸਟਾਂ ਆਈਆਂ ਹੋਈਆਂ। Second class diploma elementary education and Punjab State Eligibility Test ਭਾਵ PTET first ਤੁਹਾਡਾ ਕਲੀਅਰ ਹੋਣਾ ਚਾਹੀਦਾ ਹੈ ਤੇ ਜਿਹੜਾ 2 ਸਾਲ ਦਾ ਡਿਪਲੋਮਾ ਕੀਤਾ ਹੋਣਾ ਚਾਹੀਦਾ। TGT ਜੇਕਰ ਗੱਲ ਕਰੀਏ ਤਾਂ ਇੰਗਲਿਸ਼ ਦੀਆਂ ਪੰਜ ਪੋਸਟਾਂ ਨੇ ਜੀ, ਠੀਕ ਹੈ। ਉਸੇ ਤਰ੍ਹਾਂ ਹੀ ਸੈਕੰਡ ਕਲਾਸ ਜਿਹੜੀ ਹੈਗੀ ਹੈ, ਬੈਚਲਰ ਡਿਗਰੀ ਤੁਹਾਡੀ ਕੀਤੀ ਹੋਣੀ ਚਾਹੀਦੀ ਹੈ ਤੇ BEd plus PTET ਤੁਹਾਡਾ ਪਾਸ ਹੋਣਾ ਜ਼ਰੂਰੀ ਹੈ। TGT social study ਦੀਆਂ ਦੋ ਪੋਸਟਾਂ ਨੇ ਜੀ। ਤੁਹਾਡਾ ਜਿਹੜੇ ਹੋਗੇ ਬੈਚਲਰ ਡਿਗਰੀ ਪਾਸ ਹੋਣੀ ਚਾਹੀਦੀ ਹੈ ਪਲੱਸ BEd ਤੇ ਟੈਟ। ਇਸ ਤਰ੍ਹਾਂ ਹੀ ਜਿਹੜੀਆਂ ਹੈਗਾ ਟੀਚਰ ਦੀਆਂ ਜੀ, ਦਿਆਂਤੀ, ਕੰਪਿਊਟਰ, ਹਿਸਟਰੀ, ਸਾਈਕੋਲੋਜੀ ਤੇ ਫਿਜ਼ੀਕਲ ਐਜੂਕੇਸ਼ਨ, ਇਹ ਸਾਰੀਆਂ ਤੁਸੀਂ ਦੇਖ ਸਕਦੇ ਹੋ। ਇਹ TGT ਤੇ PGT ਭਾਵ ਤੁਹਾਡਾ ਜਿਹੜਾ ਸੈਕਿੰਡ ਈਅਰ 2 ਸਾਲ ਦਾ ਜਿਹੜਾ ਕੋਰਸ ਪਲੱਸ BEd ਤੇ ਡਿਪਲੋਮਾ ਆਪਣਾ PTET ਪਾਸ ਹੋਣਾ ਲਾਜ਼ਮੀ। ਨਾਨ ਟੀਚਿੰਗ ਦੀ ਜੇਕਰ ਗੱਲ ਕਰੀਏ ਤਾਂ ਕਲਰਕ ਦੀਆਂ ਦੋ ਪੋਸਟਾਂ ਨੇ ਜੀ ਤੇ ਪੀਅਨ ਦੀਆਂ ਪੰਜ ਨੇ, ਸਵੀਪਰ ਦੀਆਂ ਸੱਤ, ਗੇਟ ਕੀਪਰ ਦੀਆਂ ਦੋ ਤੇ ਇਹ ਕਿਹੜੇ ਨਾਲ ਐਕਸਟਰਾ ਇਹਨਾਂ ਨੇ ਦਿੱਤੀਆਂ ਹੋਈਆਂ ਜੀ, ਠੀਕ ਹੈ, ਉਹ ਵੀ ਤੁਹਾਨੂੰ ਦੇਖ ਸਕਦੇ ਹੋ। ਇਹ ਸੈਕਿੰਡ ਕਲਾਸ ਬੈਚਲਰ ਡਿਗਰੀ ਜੇਕਰ ਕਲਰਕ ਦੀ ਗੱਲ ਕਰੀਏ ਤਾਂ certificates of ICT skill course ਹੋਣਾ ਚਾਹੀਦਾ 80 ਘੰਟਿਆਂ ਦਾ, ਠੀਕ ਹੈ ਜੀ। ਤੇ ਪਲੱਸ 2 ਜਿਹੜੀ ਹੈਗੀ ਹੈ, ਜੇ ਪੀਅਨ ਦੀ ਗੱਲ ਕਰ ਲਈ ਤਾਂ ਘੱਟੋ ਘੱਟ ਪਲੱਸ 2 ਜਿਹੜੀ ਹੋਣੀ ਲਾਜ਼ਮੀ ਆ। ਸਵੀਪਰ, ਗੇਟ ਕੀਪਰ, ਇਹਨਾਂ ਲਈ ਯਾਰ ਜਿਹੜੀ ਹੈਗੀ ਆ 10ਵੀਂ ਕਲਾਸ ਜਿਹੜੀ ਉਹ ਮੰਨੀ ਗਈ ਹੈ। 18 ਤੋਂ 37 ਸਾਲ ਤੱਕ ਜਿਹੜੀ ਉਹ ਉਮਰ ਰੱਖੀ ਗਈ ਹੈ ਜੀ, 1 ਮਈ 2025 ਤੋਂ, ਠੀਕ ਹੈ ਜੀ।
ਸੋ ਉਸ ਤੋਂ ਬਾਅਦ ਜੇਕਰ ਲੈਂਗੁਏਜ ਦੀ ਗੱਲ ਕਰੀਏ ਤਾਂ Punjabi language, except for sweeper and Diniyati teacher, candidates must have passed Punjabi up to matric। ਭਾਵ 10ਵੀਂ ਤੱਕ ਜਿਹੜੀ ਉਹ ਪੰਜਾਬੀ ਪਾਸ ਹੋਣੇ ਚਾਹੀਦੇ ਆ, ਸਿਰਫ ਇਕੱਲੇ ਸਵੀਪਰ ਤੋਂ ਦੀਨਿਆਤੀ ਨੂੰ ਛੱਡ ਕੇ। ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਡਿਜ਼ਾਇਰੇਬਲ ਬਟ not mandatory ਹੈ, ਠੀਕ ਹੈ ਜੀ। ਕੋਈ ਪੱਕਾ ਨਹੀਂ ਹੈ ਵੀ ਤੁਹਾਡਾ ਐਕਸਪੀਰੀਅੰਸ ਹੋਣਾ ਚਾਹੀਦਾ ਵੀ ਹੈ ਜਾਂ ਨਹੀਂ ਹੋਣਾ ਚਾਹੀਦਾ। If division class not mention, 50% marks are considered second division class। ਸੋ ਘੱਟੋ ਘੱਟ ਤੁਹਾਡੇ ਜਿਹੜੇ 10ਵੀਂ ਅਤੇ 12ਵੀਂ ਦੇ ਵਿੱਚੋਂ 50% ਜਿਹੜੇ ਨੰਬਰ ਉਹ ਹੋਣੇ ਚਾਹੀਦੇ ਆ। ਟੀਚਿੰਗ ਪੋਸਟ ਦੀ ਜੇਕਰ ਗੱਲ ਕਰ ਲਈਏ ਤਾਂ, ਠੀਕ ਹੈ ਜੀ, ਰਿਟਨ ਟੈਸਟ ਹੋਣਾ ਹੈ। ਉਸ ਤੋਂ ਬਾਅਦ ਜਿਹੜਾ ਸਬਜੈਕਟ ਓਰੀਐਂਟੇਸ਼ਨ ਵੀ ਹੋਣੀ ਹੈ, ਤੁਹਾਡੀ ਇੰਗਲਿਸ਼ ਕਿਸ ਤਰ੍ਹਾਂ ਦੀ, ਕਿੰਨੀ ਕੁ ਹੈ। ਕਲੈਰੀਕਲ ਪੋਸਟ ਵਾਸਤੇ ਵੀ ਟੈਸਟਿੰਗ ਹੋਣਾ। ਇਸ ਤਰ੍ਹਾਂ ਹੀ ਗਰੁੱਪ ਡੀ ਦੀਆਂ ਪੋਸਟਾਂ। ਸੈਲਰੀ ਸਰਵਿਸ ਇਹਨਾਂ ਨੇ ਦਿੱਤਾ ਹੋਇਆ ਜੀ 15,500 ਤੋਂ ਲੈ ਕੇ, ਠੀਕ ਹੈ, ਜਿਹੜੀ ਲੈਕਚਰਰ 16,500 ਤੱਕ ਹੈ। ਭਾਵ ਤਕਰੀਬਨ ਇਹਨਾਂ ਨੇ ਕ੍ਰਾਈਟੇਰੀਆ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ ਦੋਸਤੋ। ਸੋ ਜਿਹੜੇ ਮੇਰੇ ਭੈਣ ਭਰਾ ਵਕਫ ਬੋਰਡ ਦੀਆਂ ਆਈਆਂ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ, NTT/PRIMARY, TGT ਅਤੇ PGT, ਠੀਕ ਹੈ ਜੀ, ਸੋ ਤੁਸੀਂ ਉਹ ਸਾਰੇ ਭੈਣ ਭਰਾ ਤੁਸੀਂ ਅਪਲਾਈ ਕਰ ਸਕਦੇ ਹੋ। ਲਿੰਕ ਜਿਹੜਾ ਹੈਗਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿੱਤਾ ਹੋਇਆ। ਵਕਫ ਬੋਰਡ ਦੀਆਂ ਜਿਹੜੀਆਂ ਇਹ ਪੋਸਟਾਂ ਆਈਆਂ ਹੋਈਆਂ, Punjab NTT primary teacher TGT PGT recruitment, ਠੀਕ ਹੈ ਜੀ, ਸੋ 2025, ਇਹ ਅਫੀਸ਼ੀਅਲ ਨੋਟੀਫਿਕੇਸ਼ਨ ਜਿਹੜਾ ਉਹ ਇਹਨਾਂ ਦਾ ਆਇਆ ਹੋਇਆ। ਸੋ ਕਿਰਪਾ ਕਰਕੇ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ NTT/PRIMARY teacher, TGT ਅਤੇ PGT teacher ਬਣਨਾ ਚਾਹੁੰਦੇ ਆ। ਸੋ ਮਿਲਦੇ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।